ਸਰਹੱਦੀ ਪਿੰਡਾਂ ਵਿੱਚ ਆਈ ਹੜ੍ਹ ਤੋਂ ਬਾਅਦ ਵਿਧਾਇਕ ਵੱਲੋਂ ਦਿਨ ਰਾਤ ਸਰਹੱਦੀ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਪਰ ਸਾਡਾ ਕੰਮ ਹੈ ਲੋਕਾਂ ਦੀ ਮਦਦ ਕਰਨਾ, ਇਹ ਕਹਿਣਾ ਹੈ ਵਿਧਾਇਕ ਦਾ। ਹੋਰ ਵਿਧਾਇਕ ਸਵਨਾ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮਦਦ ਜਿਹੜੀ ਮੁਹੱਈਆ ਕਰਵਾਈ ਜਾ ਚੁੱਕੀ ਹੈ।
ਦੇਖੋ, ਜਿੱਥੋਂ ਵੀ ਸਾਨੂੰ ਡਿਮਾਂਡ ਆ ਰਹੀ ਹੈ ਪਿੰਡਾਂ ਦੇ ਵਿੱਚੋਂ, ਸਾਡੀਆਂ ਪੰਚਾਇਤਾਂ ਵੱਲੋਂ, ਸਰਪੰਚਾਂ ਵੱਲੋਂ, ਸਾਡੇ ਲੋਕਾਂ ਵੱਲੋਂ, ਜਿਸ ਤਰ੍ਹਾਂ ਦੀ ਜ਼ਰੂਰਤ ਹੈ ਉਸ ਤਰ੍ਹਾਂ ਦੀ ਜ਼ਰੂਰਤ ਨੂੰ ਅਸੀਂ ਪੂਰਾ ਕਰ ਰਹੇ ਹਾਂ। ਜਿੱਦਾਂ ਕਿ ਮੁਹਾਰ ਜਮਸ਼ੇਰ ਕੱਟ ਆਫ ਹੈ ਜਿਨ੍ਹਾਂ ਦਾ ਰਸਤਾ, ਉੱਥੇ ਜਿਹੜੇ ਹਰੇ ਚਾਰੇ ਦੀ ਲੋੜ ਸੀ ਉੱਥੇ ਦੇ ਰਹੇ ਹਾਂ। ਦੋਨਾ ਨਾਨਕਾ ਅੱਜ ਦੇ ਰਹੇ ਹਾਂ, ਤੇਜਾ ਰੋਹਿਲਾ, ਚੱਕ ਰੋਹਿਲਾ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਹਰਾ ਚਾਰਾ ਦੇ ਰਹੇ ਹਾਂ।
ਜੀ।
ਔਰ ਕਈ ਜਗ੍ਹਾ ਅਸੀਂ ਪਹਿਲਾਂ ਵੀ ਜਿਵੇਂ ਦੋ ਦਿਨਾਂ ਦੇ ਵਿੱਚ ਦਿੱਤਾ ਹੈ, ਗੁੱਦੜ ਭੈਣੀ, ਢਾਣੀ ਸੱਦਾ ਸਿੰਘ, ਔਰ ਕਈ ਜਗ੍ਹਾ ਤੇ ਸਾਨੂੰ ਹੋਰ ਵੀ ਅੱਜ ਡਿਮਾਂਡ ਆਈ ਹੈ, ਕੱਲ੍ਹ ਉੱਥੇ ਅਸੀਂ ਜਿਹੜਾ ਹਰਾ ਚਾਰਾ ਦੇਵਾਂਗੇ।
ਜੀ।
ਔਰ ਜਿੱਥੇ ਜਿੱਥੇ ਵੀ ਕੋਈ ਜ਼ਰੂਰਤ ਹੈ ਕਿਸੇ ਨੂੰ, ਹਰ ਜ਼ਰੂਰਤ ਨੂੰ ਅਸੀਂ ਪੂਰਾ ਕਰ ਰਹੇ ਹਾਂ। ਕੋਈ ਵੀ ਕਿਸੇ ਚੀਜ਼ ਦੀ ਲੋੜ ਹੈ ਮੁਹੱਈਆ ਕਰਵਾ ਰਹੇ ਹਾਂ। ਔਰ ਸਾਡੇ ਆਪਣੇ ਲੋਕ ਨੇ ਜਿਹੜਾ ਅੱਜ ਪਾਣੀ, ਭਾਰੀ ਬਾਰਿਸ਼ਾਂ ਜਿਹੜੀ ਪਹਾੜਾਂ ਤੇ ਪਈਆਂ ਨੇ, ਉਹਨਾਂ ਸਾਰਾ ਪਾਣੀ ਜਿਹੜਾ ਸਾਡੇ ਇਲਾਕੇ ਦੇ ਵਿੱਚੋਂ ਕ੍ਰੋਸ ਹੋ ਕੇ ਜਾਂਦਾ ਹੈ ਔਰ ਇਸ ਦੇ ਨਾਲ ਕਾਫੀ ਨੁਕਸਾਨ ਹੁੰਦਾ ਹੈ। ਤਾਂ ਉਸ ਨੁਕਸਾਨ ਤੋਂ ਬਚਾਉਣ ਲਈ, ਸਾਡੇ ਲੋਕਾਂ ਨੂੰ ਮੁਸ਼ਕਲ ਤੋਂ ਕੱਢਣ ਲਈ ਅਸੀਂ ਆਪ, ਮੈਂ ਆਪ, ਸਾਡਾ ਸਾਰਾ ਪ੍ਰਸ਼ਾਸਨ, ਸਾਡੇ ਅਫਸਰ ਸਾਹਿਬਾਨ, ਸਾਡੀ ਸਾਰੀ ਸਰਕਾਰ ਦੇ ਜਿੰਨੇ ਅਫਸਰ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਤੋਂ ਬਾਅਦ ਸਾਰੇ ਅਸੀਂ ਗਰਾਊਂਡ ਤੇ ਹਾਂ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ ਜੋ ਸਾਡੇ ਤੱਕ ਲੈ ਕੇ ਆ ਰਹੇ ਨੇ ਡਿਮਾਂਡ, ਹਰ ਇੱਕ ਜ਼ਰੂਰਤ ਨੂੰ ਅਸੀਂ ਪੂਰਾ ਕਰ ਰਹੇ ਹਾਂ।
ਜੀ, ਹਾਲਾਤ ਕਿਸ ਤਰ੍ਹਾਂ ਦੇ ਨੇ? ਤੁਸੀਂ ਦੌਰਾ ਕਰ ਰਹੇ ਹੋ ਲਗਾਤਾਰ, ਪਿੱਛੇ ਦੇਖਿਆ ਸੀ ਇੱਕ ਜਿਹੜਾ ਤੁਹਾਡੇ ਵੱਲੋਂ ਬੰਨ ਵੀ ਬਣਵਾਇਆ ਗਿਆ ਹੈ, ਉਸ ਬਾਰੇ ਕੋਈ ਜਾਣਕਾਰੀ?
ਦੇਖੋ, ਸਾਡੇ ਮੁਹਾਰ ਜਮਸ਼ੇਰ ਤਾਂ ਚਲੋ ਸਾਰਾ ਪਾਣੀ ਦੀ ਚਪੇਟ ਦੇ ਵਿੱਚ ਆ ਗਿਆ ਏਰੀਆ ਔਰ ਨਾਲ ਹੀ ਸਾਡਾ ਮੁਹਾਰ ਖੀਵਾ, ਮੁਹਾਰ ਸੋਨਾ, ਭਵਾਨੀ, ਮੌਜਮ ਦਾ ਰਕਬਾ, ਇਹਨਾਂ ਨੂੰ ਬਚਾਉਣ ਲਈ ਸਾਰੇ ਲੋਕਾਂ ਨੇ ਜਿਹੜਾ ਇਕੱਠੇ ਹੋ ਕੇ ਮੈਂ ਸਮਝਦਾ ਇੱਕ ਸੇਵਾ ਕੀਤੀ ਹੈ, ਸਾਰਿਆਂ ਨੇ ਬੰਨ ਬਣਾਇਆ ਹੈ।
ਜੀ,
ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੈ ਜਿਹੜਾ ਅੱਜ ਤਕਰੀਬਨ ਚਾਰ ਪੰਜ ਫੁੱਟ ਉੱਚਾ ਜਿਹੜਾ ਬੰਨ ਬਣਿਆ ਹੈ, ਤਕਰੀਬਨ ਛੇ ਫੁੱਟ ਹੀ ਹੋ ਲਗਭਗ ਹੈ। ਔਰ ਉਹ ਬੰਨ ਬਣਨ ਨਾਲ ਅੱਜ ਜਿਹੜਾ ਸਤਲੁਜ ਦਾ ਪਾਣੀ ਜਿਹੜਾ ਪਹਿਲਾਂ ਇਹਨਾਂ ਪਿੰਡਾਂ ਦੇ ਵੱਲ ਜਾਂਦਾ ਸੀ, ਉਹ ਜਿਹੜਾ ਪਾਣੀ ਹੁਣ ਉੱਧਰ ਨਹੀਂ ਜਾਊਗਾ। ਉਹ ਬੰਨ ਬਣਾਉਣ ਲਈ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਪਈ ਹੈ, ਜੇਸੀਬੀ ਦੀ ਜਾਂ ਕੋਈ ਵਹੀਕਲ ਦੀ ਜਾਂ ਕੋਈ ਡੀਜ਼ਲ ਦੀ, ਉਹ ਸਾਰੀ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਈ ਹੈ ਸਾਡੇ ਲੋਕਾਂ ਨੂੰ। ਔਰ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ ਔਰ ਇਸ ਸੇਵਾ ਦੇ ਕੰਮ ਦੇ ਵਿੱਚ ਆਪਦਾ ਯੋਗਦਾਨ ਪਾਇਆ। ਮੈਂ ਉਹਨਾਂ ਸਾਰੇ ਲੋਕਾਂ ਦਾ ਵੀ ਧੰਨਵਾਦ ਕਰਦਾ ਹਾਂ।
ਪਿਛਲੇ ਦਿਨਾਂ ਕੁਝ ਗੱਲਾਂ ਫੈਲਾਈਆਂ ਜਾ ਰਹੀਆਂ ਸੀ, ਕਿਹਾ ਜਾ ਰਿਹਾ ਸੀ ਕਿ ਸਰਕਾਰ ਨਹੀਂ ਆ ਰਹੀ, ਪ੍ਰਸ਼ਾਸਨ ਨਹੀਂ ਆ ਰਿਹਾ, ਵਿਧਾਇਕ ਸਾਹਿਬ ਨਹੀਂ ਆ ਰਹੇ, ਤੇ ਕੀ ਕਹੋਗੇ ਇਹਦੀਆਂ ਅਫਵਾਹਾਂ ਨੂੰ ਲੈ ਕੇ?
ਦੇਖੋ, ਕੁਝ ਮੈਂ ਸਮਝਦਾ ਜੋ ਆਪੋਜੀਸ਼ਨ ਹੁੰਦੀ ਹੈ ਆਪੋਜੀਸ਼ਨ ਨੇ ਕਦੇ ਵੀ ਕਿਸੇ ਕੰਮ ਨੂੰ ਚੰਗਾ ਨਹੀਂ ਕਿਹਾ ਤੇ ਨਾ ਹੀ ਉਹਨਾਂ ਨੇ ਕਹਿਣਾ ਔਰ ਨਾ ਹੀ ਅਸੀਂ ਉਹਨਾਂ ਤੋਂ ਉਮੀਦ ਕਰ ਸਕਦੇ ਹਾਂ।
ਜੀ। ਹੂੰ
ਉਹਨਾਂ ਦਾ ਕੰਮ ਹੈ ਸਾਨੂੰ ਨਿੰਦਣਾ ਔਰ ਸਾਡਾ ਕੰਮ ਹੈ ਲੋਕਾਂ ਨੂੰ ਇਸ ਮੁਸੀਬਤ ਤੋਂ ਬਚਾਉਣਾ।
ਹੂੰ
ਅਸੀਂ ਤਕਰੀਬਨ ਪਿਛਲੇ ਇੱਕ ਹਫ਼ਤੇ ਤੋਂ ਲੋਕਾਂ ਦੇ ਵਿੱਚ ਹਾਂ ਔਰ ਲੋਕਾਂ ਨੂੰ ਜੋ ਵੀ ਮੁਸ਼ਕਲ ਆ ਰਹੀ ਹੈ, ਉਸ ਮੁਸ਼ਕਲ ਦਾ ਇਕੱਠੇ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ, ਉਸ ਮੁਸ਼ਕਲ ਦਾ ਹੱਲ ਕੱਢ ਰਹੇ ਹਾਂ। ਜੋ ਵੀ ਜ਼ਰੂਰਤ ਲੋਕਾਂ ਨੂੰ ਮਹਿਸੂਸ ਹੋ ਰਹੀ ਹੈ, ਉਹ ਸਾਰੀ ਜ਼ਰੂਰਤਾਂ ਅਸੀਂ ਜਿਹੜੀਆਂ ਪੂਰੀਆਂ ਕਰਵਾ ਰਹੇ ਹਾਂ। ਅਸੀਂ ਆਪ ਗਰਾਊਂਡ ਤੇ ਹਾਂ। ਕੋਈ ਆ ਜਾਂਦੇ ਇੱਥੇ ਆਪੋਜੀਸ਼ਨ ਵਾਲੇ ਜੋ ਗੱਲਾਂ ਕਰਦੇ ਹੈ, ਕੋਈ ਗੱਲ ਨਹੀਂ, ਆ ਕੇ ਆ ਤਾਂ ਜਾਂਦੇ ਹੈ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਇੰਨਾ ਹੀ ਬਹੁਤ ਆ ਜਾਂਦੇ ਹੈ।
ਹੂੰ
ਤਾਂ ਅੱਜ ਲੋੜ ਹੈ ਲੋਕਾਂ ਦੀ ਮਦਦ ਕਰਨ ਦੀ, ਨਾ ਕਿ ਰਾਜਨੀਤੀ ਕਰਨ ਦੀ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।